ਉਹ ਇੰਨੇ ਕੁ ਤੇ ਰੇਲੇ ਬਣਾਈ ਫਿਰਦਾ ਪਤੰਦਰ, ਮੈਂ ਤਾਂ ਕਿਹਾ ਕੁਝ ਨਹੀਂ ਹੋਣਾ ਇਹਦੇ 'ਚ। ਛੋਟਾ ਪੈਕਟ ਕੀ ਕਹਿੰਦੇ ਹੁੰਦੇ ਆ, ਵੱਡਾ ਧਮਾਕਾ ਹਨਾ। ਬੜਾ ਕਰੰਟ ਆ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। Farmtrac 60, ਛੋਟੇ ਵੱਡੇ ਵੀਰ ਸਾਰੇ। ਕਿਹੜਾ ਪਿੰਡ ਸੀਗਾ?
ਟੇਪਰ।
ਟੇਪ।
ਢੇਪੁਰ।
ਹਾਂਜੀ।
ਢੇਪੁਰ। ਸਾਰੇ ਵੀਰਾਂ ਨੂੰ ਚੰਗੀ ਤਰ੍ਹਾਂ ਵੇਖ ਲਓ, ਇਹਨਾਂ ਦੀ ਫੋਟੋ ਆਪਾਂ ਉੱਥੇ ਲਾਉਣੀ ਆ ਬੱਸ ਅੱਡੇ, ਧਿਆਨ ਨਾਲ ਪਛਾਣ ਲਓ। ਫਿਰ ਲੱਤ ਗਿਆ ਤੂੰ, ਤਾਰਾਂ ਚੰਗੀ ਤਰ੍ਹਾਂ ਵੇਖ ਲਈ। ਠੀਕ ਹੈ। Farmtrac 60। ਛੋਟੇ ਵੀਰ, ਪਹਿਲਾਂ ਤੇ ਇਹ ਦੱਸ, Farmtrac 60 ਹੀ ਕਾਹਤੋਂ ਲਿਆ?
ਇਹ ਭਾਈ ਜ਼ਿਆਦਾ ਭੱਜਦਾ ਹਾਲੈਂਡ ਨਾਲੋਂ।
ਜ਼ਿਆਦਾ ਭੱਜਣ ਕਰਕੇ ਲਿਆ ਵੀ ਹੋਰ ਕਿਸ?
ਲਿਆ ਹੀ ਭਜਾਉਣ ਕਰਕੇ, ਹਾਲੈਂਡ ਵੀ ਹੈਗਾ ਆਪਣੇ ਤੋਂ, ਉਹ ਖੇਤੀ ਕਰਨ ਨੂੰ ਰੱਖਿਆ ਪਹਿਲਾਂ, ਸਾਡੇ ਤੋਂ ਹਾਲੈਂਡ ਹੀ ਆ।
ਅੱਛਾ, ਓਕੇ। ਇਹਦੇ ਨਾਲ ਖੇਤੀ ਨਹੀਂ ਕਰਦੇ
ਨਹੀਂ ਨਹੀਂ, ਇੰਨਾ ਨਹੀਂ ਕਰਦੇ, ਇਹ ਇਕੱਲਾ ਭਜਾਉਣ ਨੂੰ ਲਿਆ ਸੀ, ਸਪੈਸ਼ਲ ਟਰੈਕਟਰ ਲਿਆ ਭਜਾਉਣ ਨੂੰ, ਦੌੜਨ ਵਾਸਤੇ।
ਕੱਲੇ ਦੌੜਨ ਵਾਸਤੇ?
ਲਿਆਂਦਾ ਇਸ ਕਰਕੇ ਇਹ ਟਰੈਕਟਰ ਪਹਿਲਾਂ ਥੋੜਾ ਜਿਹਾ ਹੀ ਹੋਇਆ ਹਜੇ, 7-8 ਮਹੀਨੇ ਹੋਏ ਲਿਆਂਦੇ ਨੂੰ,
ਮਤਲਬ ਹੋਲੇ ਮਹੱਲੇ ਤੋਂ, ਹਾਂ,
ਅੱਛਾ,
ਸਪੈਸ਼ਲ ਇਹ ਕੰਮ ਲਈ ਲਿਆਂਦਾ।
ਹੋਲੇ ਮਹੱਲੇ ਤੋਂ ਅਗਲੇ ਦਿਨ ਜਾ ਕੇ ਪਟਿਆਲੇ ਗਏ ਸੀ ਪਹਿਲਾਂ, ਪਟਿਆਲੇ ਮਿਲਿਆ ਨਹੀਂ, ਫਿਰ ਸਾਨੂੰ ਜਲੰਧਰੋਂ ਹੀ ਮਿਲ ਗਿਆ, 8 ਮਾਡਲ ਸੀ ਇਹ।
ਹਾਂ, ਅੱਛਾ ਜੀ,
ਫਿਰ ਮਤਲਬ ਕਿ ਵਿਸਾਖੀ ਦੇ ਇੱਕ ਦਿਨ ਪਹਿਲਾਂ ਕਰ ਦਿੱਤਾ ਸੀ ਤਿਆਰ, ਰੰਗ ਰੁੰਗ ਕੰਪਲੀਟ, ਟਰਬੋ ਸਾਰਾ ਕੁਝ, ਮਤਲਬ ਕਿ 20 ਕੁ ਦਿਨਾਂ 'ਚ ਕਰਤਾ ਸਾਰਾ ਰੈਡੀ ਕਰ।
ਸਾਰਾ ਰੈਡੀ। ਇਹ ਕਿੰਨਾ ਮਾਡਲ ਆ?
8 ਮਾਡਲ ਆ,
ਹੈ Farmtrac ਹੀ ਹੈ ਨਾ?
ਫਾਰਮ
Farmtrac,
Farmtrac 60 ਹੀ ਆ।
ਤਿਆਰ ਕਰਾਇਆ ਸਾਰਾ, ਰੰਗ ਰੂੰਗ ਕਰਾਇਆ ਉਹਦਾ ਸਮਾਨ ਜੋ
ਓਕੇ। ਪਹਿਲਾਂ ਇਹਦੀ ਹਾਲਤ ਕਿਵੇਂ ਦੀ ਸੀ?
ਰੰਗ ਰੁੰਗ ਉੜਿਆ ਸੀ, ਇੰਜਨ ਠੀਕ ਮਿਲ ਗਿਆ ਸੀ, ਗੇਅਰ ਬਾਕਸ ਸਾਰਾ ਕਰਨਾ ਪਿਆ, ਕਲੱਚ ਤਾਂ ਸਲਿੱਪ ਹੀ ਮਾਰਦਾ ਸੀ, ਪਿੱਛੋਂ ਸਟਾਰ ਹੰਡੀ ਹੋ ਗਿਆ ਵਗੈਰਾ, ਟਾਇਰ ਨਾਲ ਦੀ ਸੀ।
ਅੱਛਾ, ਓਕੇ।
ਤੇ ਇੰਜਨ ਦੇਖ ਕੇ ਲਿਆ ਸੀ, ਸਾਨੂੰ ਪਤਾ ਸੀ ਰੰਗ ਤਾਂ ਕਰਾਉਣਾ ਹੀ ਆ, ਮਗਰਾੜ ਨਵੇਂ ਮਾਡਲ ਦੇ ਪਾਤੇ ਫਿਰ, ਉਹ ਪੁਰਾਣੇ ਦੇ ਸੀ ਪਹਿਲਾਂ 8 ਮਾਡਲ ਚੋਂ।
ਕਿੰਨੇ ਦਾ ਮਿਲ ਗਿਆ ਸੀਗਾ?
ਇਹ 275 ਦਾ ਟਰੈਕਟਰ ਲਿਆ ਸੀ,
ਉੱਤੇ ਕਿੰਨੇ ਲਾਤੇ?
ਉੱਤੇ ਡੇਢ ਕੁ ਤਾਂ ਟੱਪ ਗਿਆ ਜੀ, ਡੇਢ ਕੁ ਟੱਪ ਗਿਆ,
ਲੱਖ ਲਾਤਾ? ਡੇਢ ਟੱਪ ਗਿਆ। ਕਿੰਨੇ ਦਾ ਕਿਹਾ ਸੀ? 2.5,
275
275।
2.75, 3.75, ਡੇਢ 50 ਹੋਰ ਪਾ ਦਈਏ, 3.75, 4.25, ਹਨਾ?
ਲੱਖ
ਹਾਂਜੀ,
ਸਹੀ ਨਾ?
ਉਹੀ 4.25
ਇੰਨੇ ਚ
4.25 ਚ ਪੈ ਗਿਆ ਹਨਾ?
ਹੋਈ।
4.25 ਚ। ਤੇ ਇੰਜਣ ਨੂੰ ਕੁਛ ਨਹੀਂ ਕੀਤਾ ਜੋ
ਕੁਛ ਨਹੀਂ ਕੀਤਾ, ਬਸ ਟਰਬੋ ਲਾਤੀ ਉੱਤੇ, ਜੋ ਸੀਗਾ ਪੰਪ ਕੀਤਾ, ਉਹ ਤਾਂ ਕਰਨਾ ਹੀ ਪੈਣਾ ਸੀ।
ਉਹਦਾ ਹੀ ਆ।
ਉਹ ਤਾਂ ਕਰਨਾ ਹੀ ਪੈਣਾ।
ਇੰਜਣ ਇੱਦਾਂ ਹੀ ਆ ਨਾਲ ਦਾ ਹੀ ਆ, ਗੈਸ ਕਿੱਟ ਕੁਛ ਵੀ ਇੱਦਾਂ।
ਆਪਾਂ ਤੇਰੇ ਵਾਲੇ ਟਰੈਕਟਰਾਂ ਦੀ ਵੀ ਵੀਡੀਓ ਕੀਤੀ ਹੈ ਨਾ ਵੀਰੇ।
ਹਾਂਜੀ,
ਪੰਪ ਤੇ ਟਰਬੋ ਇਹ ਚੀਜ਼ਾਂ ਹੁਣ ਜ਼ਰੂਰੀ ਹੋ ਗਈਆਂ ਹਨਾ,
ਜ਼ਰੂਰੀ ਆ ਭਾਜੀ, ਟਰਬੋ ਤਾਂ ਫਿਰ ਚਾਹੀਦੀ ਆ ਭਾਜੀ।
ਚਾਹੀਦੀ ਆ ਹਨਾ। ਪਹਿਲਾਂ ਆਪਣੇ ਡੈਡੀ ਹੁਣਾਂ ਦੇ ਵੇਲੇ ਉਹਨਾਂ ਨੂੰ ਟਰਬੋ ਬਾਰੇ ਜਮਾਂ ਹੀ ਨਹੀਂ ਸੀ ਉਹ ਹਿਸਾਬ ਕਿਤਾਬ, ਕਿਸੇ ਨੂੰ ਵੀ ਨਹੀਂ ਸੀ ਆਉਂਦੀ ਹਨਾ,
ਉਦੋਂ ਆਉਂਦੀ ਹੀ ਨਹੀਂ ਸੀ ਟਰਬੋ ਭਾਈ ਕਿਸੇ ਟਰੈਕਟਰ 'ਚ, ਬਹੁਤ ਘੱਟ ਸੀ, ਜਿਹੜੇ ਵੱਡੇ ਟਰੈਕਟਰ ਸੀ ਉਹਨਾਂ 'ਚ ਹੀ ਆਉਂਦੀ ਸੀ ਮੋਸਟਲੀ, ਉੱਦਾਂ ਦਾ
ਉਹਨਾਂ 'ਚ ਹੀ ਆਉਂਦੀ ਸੀ।
ਇੱਕ ਇਹ ਵੀ ਆ ਨਾ, ਜੇ ਹੁਣ ਪੰਪ 'ਚ ਤੇਲ ਜ਼ਿਆਦਾ ਛੱਡਿਆ ਆ, ਟਰਬੋ ਨਾ ਹੋਊਗੀ, ਉਹ ਪ੍ਰੈਸ਼ਰ ਬਣਨੇ ਨਹੀਂ, ਕੱਚਾ ਤੇਲ ਹੀ ਸਿੱਟਣਾ ਉਹਨੇ ਬਾਹਰ, ਪਿਕਅਪ ਹੀ ਨਹੀਂ ਹੈ, ਪਿਕਅਪ ਹੀ ਆ,
ਔਖਾ ਸੀ। ਤੇ ਉਹ ਪਿਕਅਪ ਹੀ ਆ, ਟਰਬੋ ਨਾਲ ਪਿਕਅਪ ਜ਼ਿਆਦਾ
ਹਾਂ,
ਸਪੀਡ ਦਾ ਤਾਂ ਫਰਕ ਨਹੀਂ ਚਲੋ ਇੰਨਾ ਪੈਂਦਾ।
ਪੈਂਦੀ ਆ। ਉੱਦਾਂ ਤਾਂ ਹੌਲੀ ਹੌਲੀ ਗੇੜਾ ਚੱਕਣਾ ਇਹਨੇ, ਤੇ ਪਿਕਅਪ ਨਾਲ ਜੇ ਟਰਬੋ ਹੋ ਗਈ ਇੱਕਦਮ ਚੱਕ ਲੂਗਾ,
ਕਿੰਨੀ ਸਮੇਂ ਨਾਲ ਟੈਕਨੋਲੋਜੀ, ਦਿਮਾਗ ਆਪਣੇ ਹਨਾ ਡਿਵੈਲਪ ਹੋਏ ਆ।
ਬਥੇਰਾ ਫਰਕ। ਸਹੀ ਗੱਲ ਆ।
ਕਿਉਂਕਿ ਪਹਿਲਾਂ
ਅੱਜ ਕੱਲ੍ਹ ਤਾਂ ਜਿਹੜਾ ਟਰੈਕਟਰ ਤਿਆਰ ਹੁੰਦਾ, ਟਰਬੋ ਤਾਂ ਪਹਿਲਾਂ ਲਾਉਂਦੇ ਹੀ ਲਾਉਂਦੇ ਆ, ਮੈਂਡੇਟਰੀ ਹੈ।
ਪਹਿਲਾਂ ਹਨਾ ਤਵੀਆਂ ਦਾ, ਟਰਾਲੀ ਦਾ, ਕੁਛ ਵੀ ਦੌੜਨਾ, ਟਰਬੋ ਪਹਿਲਾਂ, ਬਾਕੀ ਕੰਮ ਬਾਅਦ ਚੋਂ ਹਨਾ।
ਪਹਿਲਾਂ ਜੀ ਪਹਿਲਾਂ। ਸਹੀ ਗੱਲ ਆ।
ਪੰਪ ਵੀ ਆਪਣੇ ਹੁਣ ਆਮ ਮੁੰਡਿਆਂ ਨੂੰ ਪਤਾ ਲੱਗ ਗਿਆ ਵੀ ਪਲੰਜਰ ਚੇਂਜ ਹੋਣੇ ਆ।
ਹੋਣੇ ਹੋਣੇ ਭਾਜੀ।
ਪਲੰਜਰ ਚੇਂਜ ਹੋਣੇ।
ਉਹ ਇੰਨਾ ਕਾ ਵੀ ਜਿਹੜੇ ਮਕੈਨਿਕ ਜਿੰਨੇ ਕ ਮੇਰੇ ਵੀਰ, ਹਰੇਕ ਜ਼ਿਲ੍ਹੇ 'ਚ ਮੈਨੂੰ ਲੱਗਦਾ ਮਕੈਨਿਕ ਹੈਗਾ ਪੰਪ ਵਾਲਾ ਤਾਂ, ਕਿਸੇ ਦਾ ਨਾਂ ਬਣ ਗਿਆ ਜ਼ਿਆਦੇ, ਕਿਸੇ ਦਾ ਘੱਟ, ਕਰ ਸਾਰੇ ਹੀ ਲੈਂਦੇ ਆ,
ਹੈਗਾ ਹੈਗਾ ਭਾਜੀ। ਹਾਂਜੀ। ਸਾਰੇ ਕਰ ਲੈਂਦੇ, ਪਰ ਇਹਨਾਂ ਨੂੰ ਲੱਭਣਾ ਪੈਂਦਾ ਕੋਈ ਚੱਜ ਦਾ।
ਲੱਭਣਾ ਪੈਂਦਾ ਹਨਾ।
ਸਾਈਜ਼ ਦਾ।
ਹਾਂ, ਹੁਣ ਕਰਨ ਨੂੰ ਤਾਂ ਸਾਰੇ ਕਰ ਲੈਂਦੇ ਆ, ਫਿਰ ਕਈ ਵੱਢ ਵੀ ਦਿੰਦੇ ਆ।
ਹਾਂ ਹੈ ਜੀ।
ਇਹ ਵੀ ਹੈਗਾ ਨਾ।
ਆਪਾਂ ਤਾਂ ਮਕੈਨਿਕ ਯਾਰ ਉਹਨੂੰ ਗਿਣਦੇ ਆ।
ਹਾਂਜੀ।
ਮੇਰੀ ਵੀਡੀਓ ਪਤਾ ਨਹੀਂ ਵੀਰ ਜਿਹੜੇ ਦੇਖਦੇ ਹੋਣਗੇ, ਗਲਤੀ ਸਭ ਤੋਂ ਹੁੰਦੀ ਆ। ਇੱਕ ਤਾਂ ਮਕੈਨਿਕ ਉਹ ਆ ਵੀ ਜਿਹੜਾ ਉਹਦੀ ਗਲਤੀ ਐਕਸੈਪਟ ਕਰ ਲੇ ਤੇ ਮਗਰ ਪਹੁੰਚ ਕਰ ਦੇ
ਵਾਹ, ਇਹ ਤਾਂ ਹੈਗਾ।
ਹਨਾ, ਕਿਉਂਕਿ ਆਪਾਂ ਚੋਟੀ।
ਜੇ ਕੋਈ ਪ੍ਰੋਬਲਮ ਆਉਂਦੀ ਵੀ ਪਿੱਛੇ ਮਤਲਬ ਕਰ ਦੇਵੇ ਉਹਨੂੰ ਪ੍ਰੋਪਰਲੀ।
ਹਾਂ ਯਾਰ, ਆ ਬ੍ਰਾਂਡ ਨੇ ਟਰੈਕਟਰ, ਗਲਤੀ ਇਹਨਾਂ ਤੋਂ ਵੀ ਹੁੰਦੀ ਹੈ।
ਹਾਂ। ਆਉਂਦੀ ਭਾਜੀ।
ਜਿੱਡਾ ਮਰਜ਼ੀ ਤਗੜਾ ਬ੍ਰਾਂਡ ਲੈ ਲਓ, ਕੁਛ ਵੀ ਲੈ ਲਓ, ਗਲਤੀ ਹੋ ਜਾਂਦੀ, ਬਸ ਉਹਦੇ ਮਗਰ ਪੈਰਵਾਈ ਕਰਨ ਵਾਲਾ ਹੋਵੇ।
ਉਹ ਵਾਹ,
ਜਿਵੇਂ ਹੁਣ ਕੰਪਨੀਆਂ ਵਾਰੰਟੀ ਤਾਂ ਹੀ ਦਿੰਦੀਆਂ ਉਹ ਮਗਰ ਪੈਰਵਾਈ ਨੂੰ, ਵੀ ਸਾਡੀ ਇੰਜਨ ਗੇਅਰ ਲਿਫਟ ਦੀ ਗਾਰੰਟੀ ਆ ਭਾਈ, ਕੁਛ ਵੀ ਹੁੰਦਾ 5 ਸਾਲਾਂ 'ਚ ਅਸੀਂ ਤੁਹਾਨੂੰ ਚੇਂਜ ਕਰਕੇ ਦਾਂਗੇ, ਵੀ ਉਹ ਚੀਜ਼ ਬਦਲ ਦਿੰਦੇ ਆ ਹਨਾ।
ਸਹੀ ਗੱਲ। ਸਹੀ।
ਹਾਂਜੀ।
ਉਵੇਂ ਮਕੈਨਿਕਾਂ ਦਾ ਹਿਸਾਬ ਕਿਤਾਬ ਆ। ਆ ਜਾ ਵੀ ਸ਼ੇਰਾ, ਟਰਬੋ ਕਿਹੜਾ? ਆ ਜਾਓ ਵੀਰੇ ਤੁਸੀਂ ਵੀ, ਤੁਸੀਂ ਨਾਲ ਇਹਨੂੰ ਦੱਸੀ
ਟਰਬੋ
ਕੋਈ ਨੀ ਕੋਈ ਨੀ, ਚਲੋ ਚਲੋ।
ਜਾਣਾ ਨਾ, ਮੈਨੂੰ ਪਤਾ। ਟਰਬੋ ਕਿੰਨਾ ਨੰਬਰ ਲੱਗੀ ਆ ਇਹਦੇ?
61 ਹੀ ਆ।
61।
ਉਹ ਜਿਹੜੀ ਉਹ ਬੱਸ ਨੂੰ ਆਉਂਦੀ, ਭਾਰਤ ਬੈਂਜ ਦੀ ਬੱਸ ਨੂੰ ਆਉਂਦੀ ਨਾ, 61 ਨੰਬਰ।
ਤੈਨੂੰ ਪਤਾ ਵੀ ਉਹਨੂੰ ਇਹੀ ਆਉਂਦੀ ਆ?
ਉਹ ਉੱਤੇ ਲਿਖਿਆ ਹੁੰਦਾ ਨਾ ਭਾਰਤ ਬੈਂਜ, ਜਿਹੜੀ ਬੱਸ ਨਹੀਂ ਚੱਲਦੀਆਂ,
ਡੱਬੇ ਤੇ ਵੀ ਆਉਂਦਾ।
ਡੱਬੇ ਤੇ ਵੀ ਆਉਂਦਾ?
ਡੱਬੇ ਤੇ ਵੀ ਗੈਰਟ ਨੇ ਬਣਾਈ ਉਹਨਾਂ ਲਈ, ਸਪੇਅਰ ਪਾਰਟ ਹੀ ਉਸ ਦਾ ਇਹ।
ਮੈਨੂੰ ਅੱਜ ਪਤਾ ਲੱਗਿਆ।
ਨਹੀਂ ਆਉਂਦਾ ਲਿਖਿਆ।
ਭਾਰਤ ਬੈਂਜ ਦੀ ਬੱਸ ਦਾ ਇਹ
ਅੱਛਾ, ਤੈਨੂੰ ਪਤਾ ਸੀ ਭਾਰਤ ਬੈਂਜਰ ਬੱਸ ਨੂੰ ਆਉਂਦੀ ਆ? ਕਹਿੰਦੇ ਨਹੀਂ ਸੀ ਪਤਾ, ਮੈਨੂੰ ਅੱਜ ਪਤਾ ਲੱਗਿਆ। ਹਾਂ
ਭਾਰਤ ਬੈਂਜ ਲਿਖਿਆ ਉੱਤੇ।
ਟਰੱਕਾਂ ਨੂੰ ਭਾਰਤ ਬੈਂਜ਼ ਉੱਤੇ ਲਿਖਿਆ ਹੁੰਦਾ।
ਜਗਰੂਪ, ਇੱਕ ਹੋਰ ਹੁਣ ਆਉਣ ਲੱਗ ਗਈ 71 ਨੰਬਰ ਉਹਨੂੰ ਕਹਿੰਦੇ ਆ, ਹੈ ਉਹ ਵੀ 61 ਹੀ ਆ ਨਾ, ਪਰ ਉਹਨੂੰ ਉਹ ਲੱਗੀ ਘੰਟੀ ਜੀ।
ਹਾਂਜੀ। ਹਾਂਜੀ, ਇਹਨੂੰ ਵੀ ਆਉਂਦੀ ਆ ਭਾਈ, ਕਾਰਡ ਨੂੰ ਵੀ ਆਉਂਦੀ ਆ ਉਹ ਪਰ।
ਉਹ ਗੈਸ ਕੇ ਉਹਦੀ ਵੇਸਟ ਕਿੱਟ ਹੁੰਦੀ, ਉਹ ਲਾਤੀ ਆ।
ਹਾਂ
ਹਾਂ,
ਉਹ ਤਾਂ ਲਾਤੀ ਜਦੋਂ ਜ਼ਿਆਦਾ ਪ੍ਰੈਸ਼ਰ ਬਣਦਾ, ਉਹ ਛੱਡ ਦਿੰਦੀ ਆ।
ਹਾਂ
ਹੁਣ ਮੰਨ ਲਓ ਹੁਣ ਮੈਂ ਤੀਏ 'ਚ ਜ਼ਿਆਦਾ ਭਜਾਉਣ ਰਿਹਾ, ਉਹਨੇ ਪ੍ਰੈਸ਼ਰ ਲੀਕ ਕਰ ਦੇਣਾ।
ਹੂੰ
ਉਹਨੇ ਇਹ ਆ ਵੀ ਪੈਪ ਪੂਪ ਲੱਥਣੋਂ ਬਚ ਜਾਂਦੀ, ਉਹ ਦਿੱਤੀ ਕੰਪਨੀ ਨੇ ਬਚਾਅ ਵਾਸਤੇ ਆ।
ਪਿਕਅਪ ਘਟਦੀ ਆ ਥੋੜੀ ਜਿਹੀ।
ਅੱਛਾ, ਪੈਪ ਲੱਥਣ ਤੋਂ।
ਹਾਂ, ਵੀ ਕੁਝ ਹੋ ਨਾ ਜਾਵੇ, ਜਾਂ ਜਦੋਂ ਓਵਰ ਬੂਸਟ ਹੋ ਗਿਆ ਉਹਨੇ ਛੱਡਣਾ ਹੁੰਦਾ ਹੌਲੀ ਹੌਲੀ, ਗੇਜ ਹੁੰਦੀ ਉਹ 'ਚ ਜਿੰਨਾ ਪ੍ਰੈਸ਼ਰ, ਜਦੋਂ ਪੀਐਸ ਉੱਪਰ ਹੋ ਗਿਆ ਉਹਨੇ ਛੱਡ ਦੇਣਾ ਹੌਲੀ ਹੌਲੀ।
ਹੂੰ ਹੂੰ
ਹੁਣ ਆਪਾਂ ਨੂੰ ਤਾਂ ਇਹ ਹੁੰਦਾ ਵੀ ਘਟੇ ਨਾ, ਹੋਰ ਵੱਧ ਜਾਵੇ, ਤਾਂ ਕਰਕੇ ਉਹ ਆਪਾਂ ਬੰਦ ਕਰਕੇ ਨਾ ਉਹਦਾ ਗੇਟ ਵਾਲ ਜਿਹੜਾ ਹੁੰਦਾ ਉਹ ਬਿਲਡ ਕਰਤਾ ਉੱਥੇ, ਇਹਦੀ ਲਾਤੀ ਉਹ ਵੇਸਟ ਕਿੱਟ।
ਹੂੰ ਹੂੰ ਅੱਛਾ, ਦੇਖ ਲਾ ਫਿਰ ਗੱਲ ਉੱਥੇ ਆਣ ਖੜੀ ਨਾ।
ਹਾਂ,
ਪਹਿਲਾਂ ਟਰਬੋ ਦਾ ਨਹੀਂ ਸੀ ਪਤਾ, ਹੁਣ ਟਰਬੋ 'ਚ ਵੀ ਗਾਂ ਮੋਡੀਫਿਕੇਸ਼ਨ ਆਪਣੇ ਮੁੰਡਿਆਂ ਨੂੰ ਪਤਾ ਲੱਗ ਗਈ ਹੈ ਨਾ,
ਹਾਂਜੀ।
ਮੋਡੀਫਿਕੇਸ਼ਨ ਭਾਈ ਬਥੇਰੀ ਹੋ ਜਾਂਦੀ ਟਰਬੋ ਚ।
ਹਨਾ।
ਟਰਬੋ ਕੋਰ ਹੋ ਜਾਂਦਾ ਸਰ,
ਪੱਖੀ ਵਿੱਚੋਂ ਚੇਂਜ ਹੋ ਜਾਂਦੀ, ਕਈ ਕੁਛ ਹੀ ਹੋ ਜਾਂਦਾ, ਹਾਈ
ਹਾਂ
ਕਈ ਕੁਛ ਹੋ ਜਾਂਦਾ।
ਬੂਸਟ ਹੋਰ ਹੋ ਜਾਂਦੀਆਂ, ਕਈ ਕੁਛ ਹੀ ਹੋ ਜਾਂਦਾ ਅੱਜ ਕੱਲ੍ਹ।
ਹਾਂ ਜਗਰੂਪ ਲਿਆਈ ਲਾ ਕੇ ਦਿਖਾ ਵੀ ਦਈਏ ਵੀਰਾਂ ਨੂੰ ਫਿਟਿੰਗ ਵਗੈਰਾ ਇਹਦੀ।
ਇੰਟਰਕੂਲਰ ਲਾਇਆ ਕਿ ਨਹੀਂ?
ਨਹੀਂ, ਹੁਣ ਗਾਂਹ ਲਾਵਾਂਗੇ। ਤੁਹਾਨੂੰ ਦੱਸਿਆ 20-25 ਦਿਨਾਂ 'ਚ ਵਿਸਾਖੀ ਤੇ ਜਾਣਾ ਸੀਗਾ ਵੀ ਟਰੈਕਟਰ ਤਿਆਰ ਕਰ ਲਿਆ ਦਿਨ ਰਾਤ,
ਇੰਟਰਕੂਲਰ ਮੈਂ ਉਹਨੇ ਟਾਈਮ 'ਚ ਤਿਆਰ ਕਰਤਾ
ਇਹ ਕਾਹਲੀ ਕਾਹਲੀ 'ਚ ਤਿਆਰ ਹੋਇਆ।
ਮਤਲਬ ਰੰਗ ਕਰਾਇਆ ਦੇ ਲੋ, ਰੰਗ ਨੂੰ ਹੀ ਨਹੀਂ ਤਾਂ ਮਹੀਨਾ ਲੱਗ ਜਾਂਦਾ ਸੀ ਖੜ ਖੜ ਕੇ ਜਾਂਦੇ ਸੀ ਸਾਡੇ।
ਯਾਰ। ਜਿਹੜੇ ਮਕੈਨਿਕ ਨੇ ਕੀਤਾ ਉਹਨੇ ਵਾਹਵਾ ਟਾਈਮ ਤੇ ਰੰਗ ਕਰਤਾ ਯਾਰ ਇਹਨੂੰ,
4 ਦਿਨਾਂ 'ਚ ਰੰਗ ਕਰਤਾ ਟਰੈਕਟਰ ਨੂੰ।
ਪੂਰਾ ਪੂਰਾ ਭਾਜੀ।
ਹਨਾ?
ਅੱਜ ਛੱਡਿਆ ਸੀ, ਅਗਲੇ ਹਫ਼ਤੇ ਜਾ ਕੇ ਲੈ ਆਂਦਾ। ਮਤਲਬ ਅੱਜ ਸੋਮਵਾਰ ਛੱਡਿਆ ਮੰਨ ਲਓ, ਫਰਾਈਡੇ
ਹਾਂ
ਪਹਿਲਾਂ ਅਸੀਂ ਇਦਾਂ ਕੀਤਾ, ਪੁੱਛੀ ਜਾਂਦੇ ਕਿ ਇਹ ਤੋਂ ਕਿੰਨਾ ਟਾਈਮ ਆ।
ਸੈਚਰਡੇ ਲੈ ਆਂਦਾ।
ਪਹਿਲਾਂ ਅਸੀਂ ਨਾ ਗੇਅਰ ਦਾ ਸਾਰਾ ਕਰਾ ਲਿਆ ਸਿਸਟਮ ਇਹਦਾ, ਗੇਅਰ ਕਲੱਚ ਬੰਦ ਹੋ ਗਿਆ ਟਰੈਕਟਰ, ਹੁਣ ਪਤਾ ਸੀ ਖੁੱਲਣਾ ਨਹੀਂ ਹੈ, ਟਰਬੋ ਮਗਰਾੜ ਤੋਂ ਉੱਪਰ ਲੱਗਣੇ ਸੀ।
ਹਾਂ ਹਾਂ। ਨਹੀਂ, ਤੈਨੂੰ ਸਾਰਾ ਕੱਸ ਕੇ ਤੁਸੀਂ ਟੈਸਟ ਟੁਸਟ ਨਹੀਂ ਕੀਤਾ ਵੀ ਲੀਕ ਵਗੈਰਾ ਨਾ?
ਇਹ ਹਿਸਾਬ ਲਾ ਲਓ ਵੀ ਟੈਸਟ ਸਿੱਧਾ ਹੀ ਹੋਇਆ ਵਿਸਾਖੀ ਤੇ ਜਾਂਦੇ ਹੀ। ਰਾਤੀ ਅਸੀਂ 3 ਵਜੇ ਲੈ ਕੇ ਆਏ ਟਰੈਕਟਰ, ਵਾਇਰਿੰਗ ਵੂਰਿੰਗ ਕਰਕੇ
ਜੇ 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 ਲੀਕ ਹੁੰਦਾ ਦੁਬਾਰੇ ਰੰਗ ਕਰਾਉਣਾ ਪੈਂਦਾ ਫੇਰ।
ਨਹੀਂ ਭਾਜੀ, ਇੰਨਾ ਨਹੀਂ ਚਲੋ ਹੁੰਦਾ ਫੇਰ ਵੀ।
ਕਰ ਲਾ ਲੈਂਦੇ। ਹੁਣ ਜਦੋਂ ਵਿਸਾਖੀ ਸਾਲ ਬਾਅਦ ਆਉਣੀ ਸੀ,
ਹੂੰ
ਰਿਸਕ ਤਾਂ ਮਾੜਾ ਮੋਟਾ ਤਾਂ ਲੈਣਾ ਪੈਂਦਾ ਹੀ ਆ।
ਰਿਸਕ ਹੋਰ ਟਰੈਕਟਰ ਹੈਗੇ ਸੀ, ਕੀ ਹੋ ਜਾਂਦਾ ਵੱਧ ਤੋਂ ਵੱਧ, ਬਾਕੀ ਵੀ ਹੈਗੇ ਸੀ ਭਰਾ ਆਪਣੇ, ਇੰਨਾ ਨਹੀਂ ਕੋਈ
ਟਰੈਕਟਰ ਇਹੀ ਨਾ ਫਿਰ ਇਕੱਠੇ ਹੀ ਜਾਈਦਾ ਹੁੰਦਾ ਸਾਰੇ, ਆਪਣਾ ਵੀ ਭਰਾ ਹੈਗੇ, ਸਾਰੇ ਇਕੱਠੇ ਹੀ ਜਾਈਦਾ।
ਹੂੰ
ਇਕੱਠੇ ਜਾਈਦਾ।
ਹੋਰ ਵੀ ਟਰੈਕਟਰ ਸੀਗੇ ਆਪਣੇ ਨਾਲ ਸਾਰੇ, ਇੱਕ ਆਪਣੇ ਵਾਲਾ, ਉਹਦੇ ਵਾਲਾ।
ਟੈਸਟਿੰਗ ਤਾਂ ਫੇਰ ਹਫ਼ਤਾ ਕੁ ਪਹਿਲਾਂ ਹੋਵੇ ਫੇਰ ਹੁੰਦੀ ਆ।
ਹਾਂ,
ਆਈ ਸੀ ਮਾੜੀ ਜਿਹੀ ਖਰਾਬੀ ਜਾਂਦੇ ਆ ਵਿਸਾਖੀ ਤੇ, 2 ਕੁ ਘੰਟੇ ਖੱਜਲ ਹੋਏ,
ਦੱਸਿਆ ਤੂੰ, ਦੱਸਿਆ।
ਨਾਲੇ ਕਰਤਾ ਜੀ ਉਹ।
ਨੁਕਸ ਛੋਟਾ ਜਿਹਾ ਸੀ
ਹੂੰ।
ਨੁਕਸ ਛੋਟਾ ਹੀ ਸੀਗਾ, ਪੰਗੇ ਜ਼ਿਆਦਾ ਲੈਣ ਲੱਗ ਪਏ ਸੀਗੇ ਤਾਂ ਕਰਕੇ।
ਨਿਕਲ ਗਿਆ ਉਹ ਜ਼ਿਆਦਾ, ਫੇਰ ਸਾਰੇ ਮਕੈਨਿਕ ਹੀ ਆ ਗਏ ਨਾ ਫੇਰ।
ਆ ਫੋਰਮੈਨ ਹੀ ਖੜੇ ਸਾਰੇ, ਵਿਖਾਈ ਆਪਣੇ ਤੇ ਗਰੁੱਪ, ਕੱਲੇ ਕੱਲੇ ਨੇ ਹੱਥ ਲਾਏ ਹੋਣੇ ਫਿਰ ਤਾਂ, ਹਨਾ?
ਹੋਰ ਭਾਜੀ,
ਤੈਨੂੰ ਪਾਵਰ ਕਾਹਤੋਂ ਨਹੀਂ ਕੀਤਾ?
ਇੱਦਾਂ ਠੀਕ ਆ ਭਾਜੀ, ਇੱਦਾਂ ਕੱਟ ਕੁੱਟ ਮੇਰੇ ਤੋਂ ਤਾਂ ਵੱਜ ਜਾਂਦੇ ਆ, ਜਿਹੜਾ ਪਾਵਰ ਚਲਾਉਂਦਾ ਤੇ ਪਾਵਰ ਹੱਥ ਚੜ ਜਾਂਦਾ।
ਏਦਾਂ ਜ਼ਿਆਦਾ ਵਧੀਆ। ਹਾਂ
ਪਾਵਰ ਨਾਲੋਂ ਇਹ ਵਧੀਆ ਰਹਿੰਦਾ ਭਾਜੀ ਪਾਵਰ।
ਮੈਨੂੰ ਸ਼ੁਰੂ ਤੋਂ। ਹਾਂਜੀ
ਯਾਰ ਵੀਰੇ, ਮੇਰੀ ਗੱਲ ਨੂੰ ਮਾੜਾ ਸਮਝੀ, 4.25 ਚ ਪੈ ਗਿਆ ਇਹ। 8 ਮਾਡਲ ਕਿਆ, ਜੇ ਆਪਾਂ ਮਾਡਲ ਹੀ ਉੱਚਾ ਲੈ ਲੈਂਦੇ ਕਿ
8 ਮਾਡਲ
ਫੇਰ ਭਾਜੀ
ਉਹਦੇ ਤੇ ਵੀ ਇੰਨੇ ਲੱਗਣੇ ਸੀ?
ਮੈਂ ਤੁਹਾਨੂੰ ਸਮਝਾਉਣਾ, ਪੈਸੇ ਇੰਨੇ ਲੱਗਣੇ ਸੀ
ਉਹ ਤੇ ਜ਼ਿਆਦਾ ਲੱਗਣੇ ਸੀ।
ਹਾਂ
ਉੱਤੇ, ਇਹ ਸੀ ਨਾ ਉਹ 'ਚ ਰੰਗ ਹੀ ਖਾਸ ਮਿਲ ਜਾਂਦਾ ਆਪਾਂ ਨੂੰ ਵੀ ਰੰਗ ਥੋੜਾ ਹੋ ਜਾਂਦਾ। ਉਹ ਤਾਂ ਮੈਨੂੰ ਸੀਗਾ ਵੀ ਮੈਂ ਰੰਗ ਨਵਾਂ ਹੀ ਕਰਾਉਣਾ ਆ,
ਹਾਂ
60 ਦਾ ਉਦਾਂ ਹੀ ਭਾਜੀ ਆ ਪੱਲੇ ਤੋਂ ਰੰਗ ਉੜਦਾ ਹੀ ਉੜਦਾ ਆ, ਆਹ
ਉੜਦਾ ਹੀ ਆ।
ਹਾਂ,
ਫਿਰ
ਵਾਲੇ ਪੱਲੇ ਤੋਂ।
ਇੱਥੋਂ।
ਮੈਂ ਪੈਸੇ ਲਾਉਣੇ ਸੀ, ਫਿਰ ਮੈਨੂੰ 8 ਮਾਡਲ ਇੱਕ ਇਹ ਸੀ ਨਾ, ਮੈਂ ਕਾਹਲੀ ਕਾਹਲੀ ਚ ਲੱਭਦਾ ਸੀ, 8 ਮਾਡਲ ਮੈਨੂੰ ਪਸੰਦ ਆ ਗਿਆ, ਪੰਜਾਬ ਨੰਬਰ ਸੀ, ਮਿਲਦੇ ਸੀ ਟਰੈਕਟਰ ਇੰਨੇ ਮਤਲਬ 275 ਚ ਬਾਹਰਲਾ ਨੰਬਰ ਜੇ ਲੈਣਾ, ਜਿੱਦਾਂ ਹਰਿਆਣੇ ਚੋਂ ਨਹੀਂ ਆਉਂਦੇ ਟਰੈਕਟਰ, ਉਹ ਤਾਂ ਆਮ ਹੀ ਮਿਲੀ ਜਾਂਦੇ, ਆਰਸੀ ਉਰਸੀ ਕੁਛ ਨਹੀਂ ਮਿਲਣੀ।
ਹੂੰ ਹੂੰ
ਉਹਦਾ ਜੇ ਕੱਲ੍ਹ ਨੂੰ ਕੁਛ ਹੋ ਗਿਆ ਚੱਕਰ, ਉੱਥੇ ਹੀ ਖੜਾ ਰਹਿਣਾ ਥਾਣੇ ਫਿਰ। ਤਾਂ ਕਰਕੇ ਇਹਦੀ ਆਰਸੀ ਉਰਸੀ ਸਾਰਾ ਕੁਛ, ਹੁਸ਼ਿਆਰਪੁਰ ਨੰਬਰ, ਤਾਂ ਕਰਕੇ ਲਿਆ ਸੀ ਇਹ।
ਸਾਰਾ ਕੁਝ ਹੈਗਾ। ਮਿਲਦੇ ਇੰਨੇ ਕਿਤੇ ਆ ਵੀਰੇ?
ਮਿਲਦਾ ਭਾਜੀ ਇੰਨੇ ਕੁ ਦਾ ਹੀ।
ਇੰਨੇ ਕੁ ਦਾ ਮਾਰਕੀਟ ਹੈਗੀ 60 ਦੀ।
60 ਦੀ ਹੈਗੀ ਮਾਰਕੀਟ, ਪੁਰਾਣੇ ਦੀ ਬਥੇਰੀ ਆ ਮਾਰਕੀਟ।
8 ਮਾਡਲ ਯਾਰ ਵਾਹਵਾ ਰੇ, ਹਨਾ?
ਹਾਂ, ਜਿਹੜਾ ਨਵਾਂ ਆਇਆ ਜਿੱਦਾਂ ਸਲਾਂਸਰ ਬਾਹਰ ਕੱਢਤਾ ਸ਼ੋਅ ਤੋਂ, ਉਹਦੀ ਮਾਰਕੀਟ ਹੈ ਨਹੀਂ ਇੰਨੀ।
ਉਹ ਫਿਰ ਆਪਣੇ ਮੁੰਡਿਆਂ ਨੂੰ ਥੋੜੇ ਪਸੰਦ ਘੱਟ ਆ।
ਉਹ ਨਹੀਂ, ਉਹਦੇ ਨਾਲ ਹੋਰ ਟਰੈਕਟਰ ਬਥੇਰੇ ਆ।
ਉਹ ਆਪਣੇ ਮੁੰਡਿਆਂ ਨੂੰ
ਇਹ ਤਾਂ ਫੇਰ ਇਹਦੇ ਕਰਕੇ ਸੋਹਣੇ ਲੱਗਦੇ, ਇਹਦਾ ਖੜਾਵਾਂ ਵਧੀਆ।
ਬਹੁਤ ਜ਼ਿਆਦਾ ਮੁੰਡਿਆਂ ਨੂੰ ਆਹ ਸਲੈਂਸਰ ਪਸੰਦ ਆ ਇੱਥੇ ਵਾਲਾ।
ਹਾਂਜੀ, ਸਹੀ ਗੱਲ ਆ।
ਹੁਣ ਇਹਨਾਂ ਪਤੰਦਰਾਂ ਨੇ ਨਾ, ਚਲੋ ਕੰਪਨੀ ਦਾ ਕਈਆਂ ਨੂੰ ਉਹ ਵੀ ਵਧੀਆ ਲੱਗਦੇ ਹੋਣਗੇ, ਆਪਾਂ ਹਨਾ ਕਾਹਨੂੰ ਕਹਿਣਾ, ਸਭ ਦੀ ਆਪੋ ਆਪਣੀ ਚੁਆਇਸ ਆ।
ਹਾਂਜੀ,
ਤੇ ਜਿਵੇਂ ਹੁਣ ਤੂੰ ਦੌੜਨ ਵਾਸਤੇ ਕੀਤਾ ਟਰਬੋ, ਇਹਦਾ ਜ਼ੋਰ ਵਾਸਤੇ ਕੀਤੀ ਨਾ ਟਰਬੋ ਦਾ, ਤੇ ਇੰਜਨ ਵੱਡਾ ਕਰਨ ਬਾਰੇ ਨਹੀਂ ਸੋਚਿਆ, ਪਿਸਟਨ ਵਗੈਰਾ ਜਾਂ ਕੁਝ ਵੀ?
ਹਾਂਜੀ, ਦੌੜਨ ਵਾਸਤੇ। ਨਹੀਂ, 60 ਦੇ ਉੱਦਾਂ ਵੱਡਾ ਹੀ ਹੁੰਦਾ ਸਾਈਜ਼ ਬਾਕੀ ਪਿਸਟਨ ਨਾਲੋਂ, ਜਿਹੜਾ 60 ਦਾ ਪਿਸਟਨ।
60 ਹੀ ਕੱਤ ਚੁਣਦੇ ਯਾਰ ਦੌੜਨ ਨੂੰ।
ਵਧੀਆ ਭਾਜੀ, ਛੇਤੀ ਤਿਆਰ ਹੋ ਜਾਂਦਾ।
ਭਾਈ ਗੇਅਰ ਰੇਸ਼ੋ ਦੀ ਗੱਲ ਆ, ਜੇ ਮੰਨ ਲਓ ਇਹਦਾ ਪਹਿਲਾ, ਦੂਜਾ, ਤੀਜਾ, ਚੌਥੇ ਦੀ ਸਾਰਿਆਂ ਦੀ ਗਰਾਰੀ ਵੱਧ ਗਈ। ਹੁਣ ਹਾਲੈਂਡ 'ਚ ਐਕਸਲ ਪਾਉਂਦੇ ਆ ਆਪਾਂ, ਫਿਰ ਉਹ ਚੌਥੇ 'ਚ ਗਰਾਰੀ, ਮੰਨ ਲਓ ਹੁਣ ਤੀਏ ਤੋਂ ਬਾਅਦ ਚੌਥਾ ਪਾਉਣਾ, ਉਹਨੇ ਲੋਡ ਲੈ ਜਾਣਾ। ਇਹਦੀ ਗੇਅਰ ਰੇਸ਼ੋ ਬਹੁਤ ਠੀਕ ਹੈ, ਜੇ ਤੀਏ ਤੋਂ ਬਾਅਦ ਚੌਥਾ ਪਾਉਣਾ ਮਰਨਾ ਨਹੀਂ ਇਹਨੇ, ਗੇਅਰ ਰੇਸ਼ੋ ਦਾ ਫਰਕ ਪੈ ਜਾਂਦਾ।
ਸਭ ਤੋਂ ਸੌਖਾ ਇਹੀ ਆ ਹਨਾ ਦੌੜਨ ਵਾਸਤੇ।
ਫੋਰਡ ਹੋ ਗਿਆ, ਇਹ ਹੋ ਗਿਆ, ਗੇਅਰ ਬਾਕਸ ਸੇਮ ਹੀ ਆ।
ਜੌਨ ਡੀਅਰ ਤੋਂ ਹਾਲੈਂਡ, ਹਾਲੈਂਡ ਤੋਂ ਇੱਧਰ ਨਾ ਲੈ ਆਇਆ ਜੀ। ਹੁਣ ਮੈਨੂੰ ਆਪ ਨੂੰ ਹਿਸਾਬ ਕਿਤਾਬ ਬਦਲਣਾ ਪੈਣਾ ਮੈਨੂੰ ਲੱਗਦਾ। ਇਹਦੋਂ ਟਾਇਰ ਆਹੀ ਆਉਂਦੇ ਆ?
ਨਾਲ ਦੀ ਸੀਗੇ ਇਹ।
ਆ ਨਾਲ ਦੀ ਆ ਟਾਇਰ?
ਹਾਂ, ਨਾਲ ਆ ਇਹ।
ਇਹ 12 ਕਿ 13? 13, 13 ਦੇ।
13 ਦੇ ਆ ਇਹ।
ਹੁਣ ਪਾਏਗਾ 12 ਦੇ ਹਨਾ?
12 ਦੇ ਪਾਵਾਂਗੇ। ਬਾਕੀ ਕਲੱਚ ਪਾਇਆ ਸੀ ਇਹ 'ਚ।
ਕਲੱਚ ਕਾਹਤੋਂ ਪਾਇਆ?
ਕਲੱਚ ਇੱਕ ਤਾਂ ਸਲਿੱਪ ਕਰਦੇ, ਬਦਲਣਾ ਤਾਂ ਹੈਗਾ ਹੀ ਸੀ। ਉਹ ਜਿਹੜੇ ਮਕੈਨਿਕ ਤੋਂ ਕਰਾਇਆ ਸੀ, ਉਹ ਕਹਿੰਦਾ ਸੀ ਵੀ ਡਬਲ ਕਲੱਚ ਕਰ ਦਿੰਨੇ ਆ, ਵੀ ਸਲਿੱਪ ਨਹੀਂ ਮਾਰੂਗਾ। ਫਿਰ ਉਹ ਸੋਨਾਲੀਕਾ 110 ਹਾਰਸ ਪਾਵਰ ਦੀ ਹੁੰਦੀ ਹੈ ਉਹ ਕਲੱਚ ਪਲੇਟ, ਉਹ ਪਾ ਕੇ ਹਾਂਡੀ ਤਿਆਰ ਕਰਾ ਕੇ ਖਰਾਦੀ ਤੋਂ ਉਹ ਵਾਲਾ ਕਲੱਚ ਪਾਇਆ ਸੀ ਇਹ 'ਚ, ਵੀ ਕਲੱਚ ਸਲਿੱਪ ਨਹੀਂ ਮਾਰਦਾ, ਜੋ ਮਰਜ਼ੀ ਹੋ ਜਾਏ, ਗਾਰੰਟੀ ਆ ਫੁੱਲ।
ਅੱਛਾ, ਅੱਗੇ ਅੱਗੇ
ਤੇ ਅੱਗੇ ਪਿੱਛੇ ਮਤਲਬ ਭਾਵੇਂ 10 ਮਿੰਟ 20 ਮਿੰਟ ਲਗਾਤਾਰ ਜਦੋਂ ਗਰਮ ਹੋ ਜਾਂਦਾ ਨਾ, ਉਹ ਨਹੀਂ ਚੀਜ਼ ਵੀ ਕਲੱਚ ਕਰ ਜੂਗਾ, ਸਮਾਨ ਤੋੜ ਦੂ, ਕਲੱਚ ਪਲੇਟ ਨੂੰ ਨਹੀਂ ਕੁਛ ਹੁੰਦਾ, ਏਡੀ ਵੱਡੀ ਆ ਉਹ।
ਵੀ ਆ। ਹਾਂ, ਕਲੱਚ ਦੇ weight ਬਾਰੇ ਨੌਲੇਜ ਹੈਗੀ ਤੈਨੂੰ ਕਿ ਨਹੀਂ?
ਕਲੱਚ ਨਹੀਂ ਇੱਦਾਂ ਨਹੀਂ।
ਨਹੀਂ, ਉਹਦੇ ਬਾਰੇ ਨਹੀਂ। ਹੌਲੀ ਹੌਲੀ ਸਿੱਖ ਜਾਏਗਾ, ਇਸ ਲਾਈਨ 'ਚ ਆ ਗਿਆ ਹੁਣ ਤੂੰ, ਹੌਲੀ ਹੌਲੀ ਤੈਨੂੰ ਪਤਾ ਲੱਗ ਜੂਗਾ ਸਾਰਾ।
ਬਾਕੀ ਪੰਪ ਸੀ ਆਪਣਾ।
ਇਹਦਾ ਪੰਪ ਦਾ ਹੈ। ਅੱਛਾ, ਨਹੀਂ ਖੋਲਦੇ, ਮੈਂ ਚੁੱਪ ਆ ਭਰਾਵਾ, ਉਹ ਮੇਰੇ ਤੋਂ ਨਿਕਲ ਜਾਂਦੀ ਗੱਲ, ਕੀ ਕਰਾਂ ਹੁਣ। ਮੈਂ ਤਾਂ ਪੁੱਛਿਆ ਵੀਰ ਨੂੰ, ਮੈਂ ਕਿਹਾ ਸ਼ਾਇਦ ਵੀਰ ਨੂੰ ਪਤਾ ਹੋਵੇ ਪੰਪ। ਆਹੋ, ਪੰਪ ਦਾ ਉਹਨੇ ਉਹਨੂੰ ਮਕੈਨਿਕ ਵੀਰ ਨੂੰ ਆਪੇ ਹੀ ਦੱਸਤਾ ਸੀਗਾ।
ਨਹੀਂ, ਪੰਪ ਖੁਲਾ ਲਿਆ ਸੀ, ਪੰਪ ਨੋਜ਼ਲਾਂ ਕਰਾ ਕੇ ਮੈਂ ਆਪ ਲੈ ਕੇ ਆਇਆ ਸੀ।
ਨਹੀਂ ਵੀ ਮੈਂ ਕਿਹਾ ਉਹਨੂੰ ਵੀਰ ਨੂੰ ਦੱਸਿਆ ਸੀ ਵੀ ਅਸੀਂ ਦੌੜਨ ਵਾਸਤੇ ਰੈਡੀ ਕਰ।
ਜੇ ਤੋਂ ਪੰਪ ਕਰਾਉਣਾ ਸੀ, ਉਹਨਾਂ ਨੂੰ ਦੱਸ, ਮਕੈਨਿਕ ਨੇ ਫੋਨ ਕਰਕੇ ਦੱਸਤਾ ਸੀ ਵੀ ਆਹ ਨੰਬਰ ਪਲੰਜਰ ਪਾਉਣੇ ਆ, ਕਿ ਇੰਨਾ ਕੋਵਰ ਕਰਨਾ ਸਾਰਾ।
ਹਾਂ, ਅੱਛਾ, ਇਹ ਕਿੱਥੋਂ ਰੈਡੀ ਹੋਇਆ?
ਇਹ ਟਰੈਕਟਰ ਇਹ ਸੁੱਖੇ ਢੇ ਤੋਂ, ਹਾਂਜੀ, ਉਹਨਾਂ ਤੋਂ ਕੀਤਾ।
ਅੱਛਾ, ਉਹਨਾਂ ਨੇ ਤਿਆਰ ਕੀਤਾ। ਫਿਰ ਭਾਵ ਨੂੰ ਉਹਨੂੰ ਤਾਂ ਸਾਰਾ ਕੁਝ ਹੀ ਪਤਾ ਤੇ।
ਹੋਰ ਕਿਤੇ ਜਾਂਦਾ ਵੀ ਨਹੀਂ ਇਹ, ਕਿਤੇ ਚੱਲ ਵੀ ਜਾਵੇ ਸੂਤ ਵੀ ਨਹੀਂ ਆਉਂਦਾ। ਉਦੋਂ ਵੀ ਖਰਾਬੀ ਆਈ ਸੀ, ਪਿੱਛੋਂ ਫੋਨ ਆਇਆ ਸੀ ਭਾਈ ਦਾ ਮੈਨੂੰ ਵੀ ਆਹ ਨੁਕਸ ਆ, ਨੁਕਸ ਇੰਨਾ ਕੁ ਸੀ, ਪੈਨ ਫਸੀ ਹੋ ਸੀ ਬਸ, ਉਹ ਸਾਰਾ ਗੇਅਰ ਖੋਲਣ ਨੂੰ ਫਿਰਦੇ ਸੀ ਉੱਥੇ।
ਉਹੀ ਤਾਂ ਕਹਿੰਦਾ ਉਹ ਬੰਦੇ ਦੀ,
ਉਹ ਪਿੱਛੋਂ ਫੋਨ ਕਰਦਾ ਰਿਹਾ ਵੀ ਇੱਦਾਂ ਇੱਦਾਂ ਉਹਨੇ ਭੇਜਣਾ ਸੀ ਤੇ ਸਾਨੂੰ ਭੇਜਤਾ ਫਿਰ ਠੀਕ ਕਰਾ ਕੇ।
ਉਹ ਬੰਦੇ ਨੇ ਤਾਂ ਸਾਰੀ ਉਮਰ ਲਾਤੀ ਹੈ ਨਾ ਆਪਣੇ ਜਗਰੂਪ ਟਰੈਕਟਰ ਲਾਈਨ 'ਚ। ਫਿਰ ਉਹਨੂੰ ਤਾਂ ਫੋਨ ਤੇ ਪਤਾ ਲੱਗ ਹੀ ਜਾਣਾ ਹੈ। ਮਿਲਾ ਅੱਖਾਂ ਹਨਾ, ਅੱਖਾਂ ਕਾ ਪਾਸੇ ਕਰਨਾ। ਆ ਜਾ ਉਰੇ ਜਗਰੂਪ, ਇੱਕ ਇਹਦੇ ਮਗਰਾਟ ਚੇਂਜ ਕਰਤੇ ਹਨਾ।
ਹਾਂਜੀ, ਮਗਰਾੜ ਲਾਈਟਾਂ ਨਵੇਂ ਮਾਡਲ ਦੀਆਂ ਪਾਈਆਂ, ਫਿਰ ਉਹ ਸਟਿੱਕਰ ਸਟੁੱਕਰ ਸਾਰਾ ਹੁਣ ਨਵੇਂ ਮਾਡਲ 'ਚ ਹੀ ਹੋ ਗਿਆ ਸੀ।
ਇਹਦੇ ਮਗਰਾਟ ਪਹਿਲਾਂ ਕਿਵੇਂ ਦੇ ਹੁੰਦੇ? ਗੋਲ?
ਆਹ ਚੀਜ਼ ਨਹੀਂ ਹੁੰਦੀ ਸਿੱਧੇ ਜੇ ਨਹੀਂ ਜਿਹੜੇ ਫੋੜ ਨੂੰ ਹੀ ਆਉਂਦੇ ਆ।
ਆਹੋ, ਗੋਲ ਗੋਲ ਦੇ ਸਿੱਧੇ।
ਹਾਂ, ਸਿੱਧੇ ਜੇ ਆਹ ਚੀਜ਼ਾਂ ਨਹੀਂ ਹੁੰਦੀਆਂ, ਡਿਜ਼ਾਈਨਿੰਗ ਜੀ ਹੋ ਗਈ ਜਾਂ।
ਇਹ ਨਵੇਂ ਲੈ ਕੇ ਲਾਏ ਆ
ਇਹ ਨਵੇਂ ਲਏ ਸੀ ਇਹ ਆਏ ਸੀ 15,800 ਦੇ ਮਗਰਾੜ ਆ ਗਏ ਸੀ ਦੋਨੇ ਓਰੀਜਨਲ, ਇਹ ਪੂਰੀ ਪੈਕਿੰਗ 'ਚ ਆਏ ਆ।
ਦੋਨੇ? ਓਰੀਜਨਲ ਆ ਫਾਰਮਟ੍ਰੈਕ ਦੇ?
Farmtrac ਦੇ?
ਹਾਂਜੀ, ਐਸਕੋਰਟ ਦਾ ਖਰੇ ਸਮਾਨ ਹੁੰਦਾ ਇਹ ਚ ਸਪੇਅਰ ਪਾਰਟ।
ਹਾਂ।
ਉਹ ਆਈ ਸੀ ਪੈਕਿੰਗ।
ਆ ਇੰਡੀਕੇਟਰ ਸਣੇ 15,000 ਦੇ?
ਨਹੀਂ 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 ਨਹੀਂ, ਇਹ 4000 ਦੀ ਚਾਰੇ ਆ ਜਾਂਦੇ ਆ।
ਇਹ 4000 ਦੇ ਚਾਰ ਆ।
ਚਾਰੇ ਆ ਜਾਂਦੇ ਆ।
15 ਤੇ 4 19,000 ਰੁਪਈਆ ਤਾਂ ਆਹੀ ਆ।
ਆਹੀ ਆ।
ਤੇ ਜਿਹੜੇ ਆ ਉੱਪਰ ਹੈਂਡਲ ਆ, ਇਹ ਨਾਲ ਹੀ ਆਉਂਦੇ ਕਿ ਬਾਅਦ ਚ?
ਨਹੀਂ, ਇਹ ਵੀ ਆਪ ਹੀ ਲੈਣੇ ਪੈਂਦੇ। ਇਹ ਖਰੇ ਹਾਲੈਂਡ ਦੇ ਹੁੰਦੇ ਆ। ਇਹ 200-300 ਦੇ, ਖਾਸੇ ਮਹਿੰਗੀ ਨਹੀਂ ਚੀਜ਼ ਇਹ।
ਤੇ ਲਿਫਟ ਕੰਮ ਕਰਦੀ ਕਿ ਨਹੀਂ?
ਖੇਤੀ ਕਰੀਦੀ ਨਹੀਂ ਭਾਈ।
ਨਹੀਂ।
ਲਿਫਟ ਪੰਪ ਦਾ ਮਤਲਬ ਕਿ ਜਾਂ ਤਾਂ ਕੋਈ ਨੁਕਸ ਆ, ਚਲਾਈ ਨਹੀਂ ਕਦੀ, ਨਾ ਚੱਲਦੀ ਆ, ਲਾ ਹੀ ਦੇਣੀਆਂ ਲਿੰਕ।
ਅੱਛਾ, ਨਾ ਚੱਲਦੀ ਤੇ ਨਾ ਹੀ ਚਲਾਉਣੀ ਆ।
ਕੀ ਕਰਨਾ ਚਲਾ ਕੇ, ਟਰੈਕਟਰ ਹੈਗਾ ਆਪਣੇ ਤੋਂ। ਹਾਲੈਂਡ ਤੁਹਾਨੂੰ ਪਤਾ ਖੇਤੀ ਨੂੰ ਤਾਂ ਪੂਰਾ ਕਾਮਯਾਬ ਆ ਉਹ।
ਹਾਂ, ਉਹ ਤਾਂ
ਸਾਡੇ ਤੋਂ 17 ਦਾ ਆ।
ਛੋਟਾ ਟਰੈਕਟਰ ਆ ਯਾਰ ਉਹਦਾ।
ਸਾਡੇ ਤੋਂ Farmtrac ਸੀਗਾ ਪਹਿਲਾਂ ਵੀ। ਸਾਡੇ ਤੋਂ ਇਹ ਹਿਸਾਬ ਲਾ ਲਓ 8 ਚ ਅਸੀਂ Farmtrac ਲੈ ਲਿਆ ਸੀ 65, ਤੇ ਉਹ ਸੀਲ ਹੋ ਗਿਆ ਸੀ ਕੰਪਨੀ ਵੱਲੋਂ। 10 ਸਾਲ ਉਹਦਾ ਕੇਸ ਚੱਲਿਆ। ਫਿਰ ਅਸੀਂ ਜਿੱਤ ਕੇ ਨਵਾਂ ਟਰੈਕਟਰ ਲੈ ਲਿਆ ਸੀ। ਹੁਣ ਉਹ ਮਾਮੇ ਹੁਣਾਂ ਤੋਂ ਉਹਨੀ ਮਤਲਬ ਇੰਜਣ ਦੇ ਦਿੱਤਾ ਸੀ ਸਾਨੂੰ।
ਫ੍ਰੀ ਦਿੱਤਾ ਉਹਨਾਂ?
ਉਹ ਚੱਲੀ ਗਿਆ ਕੇਸ, ਬਹੁਤ ਚੱਲੀ ਗਿਆ ਉਹ ਜਿੱਦਾਂ ਅੱਜ ਗਾਰੰਟੀ
ਤੋਂ ਸੀ ਟਰੈਕਟਰ ਤੁਹਾਡੇ ਕੋਲ ਆ?
10 ਸਾਲ ਖੁੱਲਾ ਹੀ ਰਿਹਾ ਜੀ ਉਹ।
ਅੱਛਾ, ਟਰੈਕਟਰ ਖੁੱਲਾ ਹੀ ਰਿਹਾ।
10 ਸਾਲ ਕਦੀ ਕਿਤੇ ਖੁੱਲਾ ਰਹਿੰਦਾ ਸੀ, ਕਦੀ ਕਿਤੇ ਖੁੱਲਾ ਰਹਿੰਦਾ ਸੀ। ਏਜੰਸੀ ਵਾਲਾ ਨਾਲ ਕੇਸ ਸੀ ਸਾਡਾ, ਉੱਪਰ ਤੱਕ ਲੱਗਾ ਰਿਹਾ ਕੇਸ। ਫਿਰ ਅਸੀਂ ਹਾਲੈਂਡ ਕਰਾ ਲਿਆ ਸੀ।
ਅੱਛਾ।
ਖੇਤੀ 'ਚ ਸਾਨੂੰ ਥੋੜਾ ਔਖਾ ਹੁੰਦਾ ਸੀ।
ਚਲੋ, ਥੱਕ ਗਿਆ ਤੂੰ? ਥੱਕ ਗਿਆ ਹੈ? ਅੱਛਾ, ਓਕੇ।
ਉਹ ਗੱਡੀ ਦਾ।
ਬ੍ਰੇਕਾਂ ਦਾ ਕੁਝ ਕੀਤਾ?
ਹਾਂ, ਇੱਕ ਗੱਲ ਹੋਰ ਵੀ ਸਾਰੇ ਕਹਿੰਦੇ ਵੀ ਜੇ ਭਾਈ ਦਾ ਟਰੈਕਟਰ ਕਰਨਾ, ਤੇਲ ਵਾਲੀਆਂ ਬ੍ਰੇਕਾਂ ਕਰੋ, ਆਹ ਕਰੋ।
ਹਾਂ।
ਸੁੱਕੀਆਂ ਬ੍ਰੇਕਾਂ ਭਾਜੀ।
ਰੁਕਦਾ?
ਪੂਰਾ ਰੁਕਦਾ ਜਿੰਨਾ ਕਹੋਗੇ। ਇਹ ਖਾਸੀਆਂ ਮਹਿੰਗੀਆਂ ਵੀ ਨਹੀਂ, 2000 ਦੇ ਅੰਦਰ ਅੰਦਰ ਹਨਾ। ਹੁਸ਼ਿਆਰਪੁਰ ਜਿੱਥੇ ਪਤਾ ਹੀ ਹੋਣਾ, ਵਿਸ਼ਾਲ ਮੈਗਾ ਮਾਰਟ ਕੋਲ ਕਰਦੇ ਆ। ਉਹਨਾਂ ਨੂੰ ਦੱਸਤਾ ਸੀ ਵੀ ਇੱਦਾਂ ਵੀ ਰੋਕਣ ਵਾਲੀ ਪੂਰੀ ਚਾਹੀਦੀ ਸਾਨੂੰ ਭਜਾਉਣ ਕਰਕੇ। ਸੁੱਕੀਆਂ ਹੀ ਬ੍ਰੇਕਾਂ ਆ, ਜਿੱਦਾਂ ਗੱਡੀ ਦੀ ਨਹੀਂ, ਇਹ ਨਹੀਂ ਵੀ ਖੜ ਕੇ ਰੋਕਦੇ, ਮਾੜੀ ਜਿਹੀ ਬ੍ਰੇਕ ਲਾਓ ਸਲਿੱਪ ਮਾਰਨ ਲੱਗ ਪੈਂਦਾ ਜੇ ਜ਼ੋਰ ਨਾਲ ਲਾਤੀ।
ਕੈੜੀਆਂ ਪੈਡਲ ਕੈੜੇ ਆ ਕਿ ਪੋਲੇ ਹੀ ਆ?
ਪੈਡਲ ਪੋਲੇ ਪੋਲੇ ਹੀ ਆ, ਪਰ ਰੁਕ ਜਾਂਦਾ। ਜਿੱਦਾਂ ਗੱਡੀ ਦਾ ਨਹੀਂ ਹੁੰਦਾ ਵੀ ਪੋਲਾ ਹੀ ਹੁੰਦਾ।
ਹਾਂ।
ਥੱਲੇ ਆ ਕੇ ਤਾਂ ਥੋੜਾ ਜਿਹਾ ਹੋ ਹੀ ਜਾਣਾ ਭਾਰਾ ਜਦੋਂ ਟਾਇਰ ਹੀ ਲੌਕ ਹੋ ਗਏ। ਪਰ ਇਹ ਨਹੀਂ ਵੀ ਜਿੱਦਾਂ ਸੁੱਕੀਆਂ ਜੇ ਆਮ Farmtrac ਦੀਆਂ ਲੈ ਜਾਂਦੀਆਂ ਆਪਾਂ, ਫਿਰ ਉਹਦੇ ਮੁਕਾਬਲੇ ਤਾਂ ਬਹੁਤ ਵੱਧ ਹੈ ਇਹਦੀ ਪਰਫਾਰਮੈਂਸ।
ਹਾਂ, ਮੈਂ ਸਮਝ ਗਿਆ। ਹਾਂ। ਤੇ ਕਲੱਚ ਜਿਵੇਂ ਇਹਦਾ ਮੋਡੀਫਾਈ ਤੂੰ ਕਰਿਆ?
ਦੇਖ ਲਓ ਪੂਰਾ, ਜਿੱਦਾਂ ਕਈ ਮੋਡੀਫਾਈ ਕਰਦੇ ਹਾਰਡ ਕਰ ਦਿੰਦੇ ਆ, ਇਹ ਡਬਲ ਕਲੱਚ ਕਰਕੇ ਹਾਰਡ ਨਹੀਂ ਹੈਗਾ।
ਮੈਂ ਤਾਂ ਇਹਨਾਂ ਨੂੰ ਪੁੱਛਿਆ ਕਿ ਹੋ ਜਾਂਦਾ।
ਵੀ ਕਹਿੰਦੇ ਨੇ ਵੱਡਾ ਕਲੱਚ ਪਾਤਾ, ਮੁੜ ਕੇ ਹਾਰਡ ਹੋ ਗਿਆ, ਖੜੇ ਹੋ ਗਏ ਰੋਦੇ। ਕਲੱਚ ਦੇਖੋ ਚੱਲਦਾ ਹਾਲੈਂਡ ਵਾਂਗੂ। ਹਾਂਡੀ ਸਾਰੀ ਹਾਲੈਂਡ ਦੀ ਸੀ।
ਇਹਦਾ ਕੋਈ ਬਾਡੀ ਪਾਰਟ ਬਾਹਰਲਾ ਚੇਂਜ ਕੀਤਾ ਕਿ ਨਹੀਂ?
ਬਾਹਰਲਾ?
ਹਾਂ, ਜਿਵੇਂ ਲਾ ਲਾ ਵੀ ਆਹ ਚੀਜ਼ ਕੁਝ ਚੇਂਜ ਹੋਵੇ ਪਿੱਛੋਂ।
ਨਹੀਂ, ਅੰਦਰੋਂ ਹੀ ਹੋਇਆ, ਕਿਉਂਕਿ ਬਾਹਰੋਂ ਤਾਂ ਕੁਝ ਖਰਾਬ ਹੀ ਨਹੀਂ। ਅੰਦਰੋਂ ਜਿੱਦਾਂ ਗੀਅਰ ਬਾਕਸ ਲੈ ਕੇ ਆਏ, ਜਦੋਂ ਖੋਲਿਆ ਸੀ ਫਿਰ ਵਿੱਚੋਂ ਸਮਾਨ ਤਾਂ ਖਰਾਬ ਨਿਕਲਣਾ ਸੀ ਕਾਫੀ ਹੱਦ ਤੱਕ, ਜਿੱਦਾਂ ਚੌਥਾ ਗੇਅਰ ਹੋ ਗਿਆ।
ਇਹ ਟਰੈਕਟਰ ਚੱਲਦਾ ਸੀਗਾ, ਮਤਲਬ ਕਬਾੜੀਆਂ ਤੋਂ ਲਿਆ ਕਿ ਕਿਸੇ ਜ਼ਿਮੀਦਾਰ ਤੋਂ?
ਇਹ ਹੁਸ਼ਿਆਰਪੁਰ ਨੰਬਰ ਕੋਈ ਖੇਤੀ ਖੁੱਤੀ ਕਰਦੇ ਛੱਡ ਕੇ ਗਿਆ ਸੀ।
ਖੜਾ ਕਬਾੜ ਚ ਹੀ ਸੀ?
ਨਹੀਂ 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 ਨਹੀਂ, ਵੇਚ ਕੇ ਗਿਆ ਸੀ, 2-3 ਦਿਨਾਂ ਬਾਅਦ ਅਸੀਂ ਖਰੀਦ ਲਿਆਂਦਾ ਜਲੰਧਰ ਪੰਜਾਬ ਟਰੈਕਟਰ ਵਾਲੇ, ਜਿੱਦਾਂ ਟਰੈਕਟਰ ਨਹੀਂ, ਡੀਲਰਾਂ ਤੋਂ ਲੈ ਕੇ ਆਏ ਸੀ।
ਘਰੇ। ਅੱਛਾ ਅੱਛਾ, ਉਹ ਡੀਲਰ ਵੀਰਾਂ ਕੋਲੋਂ।
ਡੀਲਰ ਵੀਰਾਂ ਤੋਂ ਚੱਲਦਾ ਸੀ ਟਰੈਕਟਰ ਤਾਂ।
ਇੱਥੋਂ ਕੁਛ ਨਹੀਂ। ਆਹ ਸਟੀਅਰਿੰਗ ਇਹਦਾ ਚੇਂਜ ਆ ਹਨਾ ਇੱਕ ਤਾਂ?
ਹਾਂਜੀ, ਉਹ ਛੋਟਾ ਪਾਇਆ।
ਯਾਰ ਇੱਕ ਇਹ ਪਾਵਰ ਨਹੀਂ ਗਾ, ਇੱਕ ਤੂੰ ਇਹਨੂੰ ਛੋਟਾ ਕਰਤਾ, ਮੁੜ ਮੁੜ ਜਾਂਦਾ।
ਮੁੜ ਜਾਂਦਾ, ਆਦਤ ਪਈ ਆ। ਫਿਰ
ਤੇਰਾ ਹੱਥ ਟਿਕ ਗਿਆ ਹੋਣਾ ਨਾ।
ਵਾਕਈ ਯਾਰ ਬਾਹਲਾ ਰੈਲਾ ਕਲੱਚ।
ਬ੍ਰੇਕ ਵੀ ਦੇਖ ਲਓ, ਇਹ ਖੋਲਿਓ।
ਇਹ ਕੰਮ ਕਰਦੀ ਆ?
ਛੱਡ ਦੋ। ਉੱਥੇ ਜਿੱਥੇ ਹਾਰਡ ਹੁੰਦਾ ਉੱਥੇ ਪੂਰੀ ਰੁਕਣ ਲੱਗ ਪੈਂਦਾ ਟਰੈਕਟਰ।
ਬਸ ਇੱਥੇ ਰੁਕ ਜਾਂਦਾ।
ਤੁਸੀਂ ਮੈਨੂੰ ਲੱਗਦਾ ਲੇਟ ਆਏ, ਤੁਸੀਂ ਦੇਖ ਹੀ ਲੈਣਾ ਸੀ, ਪੂਰਾ ਇੱਥੇ ਆਣ ਕੇ ਰੋਕਤਾ, ਨਾਲ ਹੀ ਰੁਕ ਜਾਂਦਾ।
ਟਰੈਕਟਰ ਸੋਹਣਾ ਤਿਆਰ ਹੋ ਗਿਆ ਹਨਾ, ਕੁੱਲ ਮਿਲਾ ਕੇ ਪੈਸੇ ਲੱਗੇ ਆ, ਬਣ ਗਈ ਗੱਲ।
ਹਾਂਜੀ, ਬਣ ਗਈ।
ਇਹ ਨਹੀਂ ਹੈਗਾ ਵੀ ਉਹ
ਜੋ ਸੋਚਿਆ ਸੀ ਉਹੀ ਬਣਾਤਾ।
ਇਹ ਤੋਂ ਗਾਂਹ ਦਿਮਾਗ 'ਚ ਹੁਣ ਕੀ ਚੱਲਦਾ?
ਗਾਂਹ ਹੁਣ ਤਾਂ ਮੇਲੇ ਮੁੱਲੇ ਵੀ ਹੈ ਨਹੀਂ ਨਾ, ਹੋਣਗੇ ਤਾਂ ਫੇਰ ਕਰਾਂਗੇ।
ਕੁਛ ਕਰਨਾ ਕਿ ਨਹੀਂ? ਵੀ ਹਾਲ ਦੀ ਘੜੀ ਇੱਥੇ ਬੱਸ ਆ।
ਹਾਂਜੀ, ਇੰਜਣ ਪਰ ਤਿੰਨ ਹੀ ਰੱਖਣਾ ਸੀ, ਇੰਜਣ ਨਹੀਂ ਕਦੀ ਕਰਨਾ ਚਾਰ,
ਚਾਰ ਨਹੀਂ, ਇੰਜਨ ਨਹੀਂ ਕਰਨਾ ਕਾਹ ਤੋਂ?
ਸੋਹਣਾ ਨਹੀਂ ਲੱਗਦਾ ਟਰੈਕਟਰ ਮੂਹਰੇ ਹਿੱਸਾ ਸ਼ੋਅ ਕਰੋ, ਉਹ ਕਰੋ। ਤਿੰਨ ਹੀ ਕਰਾਂਗੇ, ਤਿੰਨ 'ਚ ਥੋੜਾ ਕੇੜਾ ਹੋਰ ਕਰਾਂਗੇ। ਹੈਗੀਆਂ ਦੋ ਚਾਰ ਚੀਜ਼ਾਂ ਹਜੇ ਹੋ ਜਾਣੀ ਹੈ, ਤਿੰਨ 'ਚ ਜਿੰਨਾ ਫੁੱਲ ਹੋ ਸਕਦਾ ਕਰ ਦੇਣਾ,
ਹਾਂ, ਕੱਟ ਵੱਟ। ਹਾਂ, ਵੀ ਤਿੰਨ ਤੱਕ ਜਿੱਥੇ ਤੱਕ ਪਹੁੰਚਿਆ ਗਿਆ।
ਪਹੁੰਚ ਜਾਣਾ। ਇਹ ਟਰਬੋ ਦੀ ਮੋਡੀਫਿਕੇਸ਼ਨ ਥੋੜੀ ਜਿਹੀ ਹੋਰ ਕਰਨੀ ਪੈਣੀ ਆ ਤੇ ਇੱਕ ਇਹਦੀਆਂ ਨੋਜ਼ਲਾਂ ਥੋੜੀਆਂ ਚੇਂਜ ਕਰਨੀਆਂ ਆ।
ਅੱਛਾ,
ਉੱਦਾਂ ਤਾਂ ਨੋਜ਼ਲਾਂ ਉਹ ਕੀਤੀਆਂ ਹੋਣੀ, ਫਿਰ ਵੀ ਥੋੜੀਆਂ ਕਹਿੰਦੇ ਹੋ ਜਾਣੀਆਂ ਹੋਰ।
ਡੀਜ਼ਲ ਕਦੀ ਨਾਪਿਆ?
ਡੀਜ਼ਲ ਤਾਂ ਪੀਣਾ ਹੀ ਆ ਤੇ ਤੁਹਾਡੇ ਜ਼ਿਆਦਾ ਖੁੱਲਾ ਆ ਮੈਨੂੰ ਲੱਗਦਾ।
ਕਿਉਂਕਿ ਜਿਹੜੇ ਨਹੀਂ, ਹਾਂਜੀ, ਨਹੀਂ, ਕਿਉਂਕਿ ਦੱਸਾਂ ਮੈਂ ਕਿਉਂ ਪੁੱਛਿਆ, ਜਿਹੜੇ ਆਪਣੇ ਵੀਰ ਦੜਾਉਂਦੇ ਆ, ਜਿਵੇਂ ਦਾ ਹੁਣ ਗੱਡੀਆਂ ਦਾ ਹਿਸਾਬ ਬਣ ਗਿਆ।
ਹਾਂਜੀ ਹਾਂਜੀ, ਇਹ ਤਾਂ ਮੈਂ ਤੁਹਾਨੂੰ ਸਮਝਾਉਣਾ, ਜੇ ਤਾਂ ਗੱਡੀ ਵਾਲਾ ਹਿਸਾਬ ਹੀ ਹੈ, ਜੇ ਤਾਂ ਭਜਾਈ ਜਾਓਗੇ, ਰੇਸ ਦੇਈ ਰੱਖੂਗੇ, ਫੇਰ ਤਾਂ ਇਹਨੇ ਘੋਟੀ ਭਰਨੇ ਆ। ਜੇ ਚੌਥਾ ਪਾ ਕੇ ਆਪਾਂ 1500 RPM ਤੇ ਤੁਰੇ ਆ ਜਾਂ 2000 ਤੇ, ਮਤਲਬ 60 ਦੀ ਸਪੀਡ ਕੱਢਦਾ ਇਹ,
2000 ਕਿੰਨੇ RPM ਤੇ 60 ਦੀ ਕੱਢਦਾ?
2000 RPM ਤੇ ਕੱਢਦਾ ਆ।
ਅੱਛਾ।
ਤੇ ਮਸ਼ੀਨ ਤੇ ਜਿਹਦਾ ਪੰਪ ਚਲੋ ਉੱਥੇ ਤਾਂ ਬਹੁਤ ਦੱਸਦਾ ਹੁੰਦਾ, ਮਸ਼ੀਨ ਤੇ 5-6000 ਦੱਸਦਾ ਹੁੰਦਾ, ਉਹ ਕੱਢਣਾ ਨਹੀਂ ਕੱਢਣਾ ਉਹ ਤਾਂ ਚੈੱਕ ਕੀਤਾ ਵੀ ਪੰਪ ਹਾਂ ਘੁੰਮਦਾ ਪਿਆ ਇੰਨੇ RPM ਤੇ।
ਉਹ ਗਾ ਹਾਂ ਹਾਂ,
ਤੇ ਜੇ ਮੰਨ ਲਓ ਬਾਈ ਚਾਂਸ 4000 ਤਾਂ ਆਮ ਟਰੈਕਟਰ ਦਾ ਵੀ ਚੱਲ ਜਾਂਦਾ, ਤੁਹਾਨੂੰ ਪਤਾ ਹੀ ਹੁਣ।
ਚੱਲ ਜਾਂਦਾ ਸਾਰਿਆਂ ਦਾ ਚੱਲਦਾ।
ਜੇ 4000 ਵੀ ਜਾਂਦਾ ਤਾਂ 120 ਤੇ ਜਾਂਦਾ ਹੈ।
ਜਿਹੜਾ ਕੰਪਨੀ ਵਾਲਾ ਪੰਪ ਹੈ ਨਾ, ਉਹਦੀ ਰੇਸ ਆਪਾਂ ਪੱਟ ਦਈਏ, ਉਹ 4000 4500 ਇੱਥੇ ਜਾਂਦੇ ਆ, ਕਿਉਂਕਿ ਉਹ ਰੇਸ ਤੇ ਬਹੁਤ ਜ਼ਿਆਦਾ ਹੁੰਦੀ ਆ ਵੇਲ।
ਹਾਂਜੀ ਹਾਂਜੀ,
ਤੇ ਇਹ ਤਾਂ ਤੂੰ ਫੇਰ ਹੱਥ ਪੈਰਾ ਫੜਾਇਆ, ਕਿਉਂਕਿ ਐਵਰੇਜ ਨਾਪੀ ਨਹੀਂ, ਕਹਿਣ ਦਾ ਮਤਲਬ
ਐਵਰੇਜ ਨਹੀਂ, ਮਤਲਬ ਆਨੰਦਪੁਰ ਗਏ ਸੀ ਉੱਦਾਂ 7700 ਦੇ ਤੇਲ ਨਾਲ ਮੁੜ ਆਇਆ ਸੀ।
ਆਈਡੀਆ। ਕਿੱਥੇ ਕਿੱਥੇ ਗਏ ਸੀ?
ਸਾਰੇ ਘੁੰਮ ਕੇ ਆਈਦਾ ਜਦੋਂ ਜਾਈਦਾ ਆ। ਜਾਣ ਲੱਗੇ ਇਦਾਂ ਸੀ, ਗਏ ਅਸੀਂ 60 70 ਤੇ ਹੀ ਜਾਈਦਾ, ਉੱਥੇ ਚਲੋ ਬੰਦਾ ਕਰ ਲੈਂਦਾ ਮਾੜਾ ਮੋਟਾ। ਜ਼ਿਆਦਾ ਖਿੱਚਾਂਗੇ ਵੀ ਫਿਰ ਗਰਮ ਹੁੰਦਾ, ਇੰਟਰਕੂਲਰ ਦੀ ਲੋੜ ਆ, ਲੋੜ ਇੰਟਰਕੂਲਰ।
ਲੋੜ ਆ।
ਇੱਕ ਇੱਦਾਂ ਵੀ ਇੰਟਰਕੂਲਰ ਲੱਗ ਗਿਆ, ਪਰਫਾਰਮੈਂਸ ਵੀ ਵੱਧ ਜਾਣੀ, ਉਹਨਾਂ ਠੰਡੀ ਹਵਾ ਜਾਣੀ ਨਾ ਜਦੋਂ, ਉਹ ਬਹੁਤ ਫਰਕ ਪੈਣਾ।
ਹਾਂ, ਗਰਮ ਹੋਣ ਦਾ ਕਾਰਨ ਤੈਨੂੰ ਕੀ ਲੱਗਿਆ ਇਹਦੇ 'ਚ?
ਜੇ ਨਾ ਵੀ ਲੋੜ ਹੁੰਦੀ ਲਾਉਣਾ ਸੀ ਉਹ। ਪੰਪ ਸੀ ਟਰਬੋ ਵੀ ਵੱਡੀ ਆ, ਪੰਪ 'ਚੋਂ ਤੇਲ ਬਹੁਤ ਜ਼ਿਆਦਾ ਖੁੱਲਾ ਆ।
ਟਰਬੋ ਕੇ ਪੰਪ? ਹਾਂ,
ਜਿੰਨਾ ਇਹ ਨਟ ਪੂਰਾ ਭਾਵੇਂ ਉਧਰ ਆਣ ਕੇ ਦਿਖਾ ਦਿੰਦੇ, ਨਟ ਪੂਰਾ ਦੇਖ ਲਓ ਭਾਵੇਂ ਤੁਸੀਂ,
ਵੀਰ ਨੂੰ ਖੇਚਲ ਕਰਨੀ ਪੈਣੀ।
ਕੋਈ ਨਾ ਫਿਰ ਕੋਈ ਕਹਿ ਨਾ ਨਾ ਦਵੇ। ਆ ਦੇਖ ਲਓ ਤੁਹਾਡੇ ਸਾਹਮਣੇ ਕਿੰਨੀਆਂ ਚੂੜੀਆਂ ਬਚੀਆਂ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਇੰਨੇ ਤੇ ਤੁਹਾਨੂੰ ਮੈਂ ਸਟਾਰਟ ਕਰਕੇ ਦਿਖਾ ਦੂੰਗਾ ਵੀ ਧੂੰਆਂ ਕਿੰਨਾ ਆ। ਪਲੈਂਜਰ ਹੀ ਇੰਨੇ ਸੱਟਦੇ ਆ ਤੇਲ।
ਓਕੇ ਓਕੇ, ਇਹਨੂੰ ਕਰੀ ਸਟਾਰਟ ਮਾੜਾ ਜਿਹਾ। ਇਹ ਨਹੀਂ ਮਾੜੀ ਕਰੀ ਰੇਸ ਇਹਦੀ, ਟਾਇਰ ਵਾਲੀ ਰੇਸ ਹੈਗੀ ਕਿ ਨਹੀਂ?
ਤੇਲ ਵਾਹਵਾ ਖੋਲਿਆ। ਚੱਲ ਇਹਨੂੰ ਹੁਣ ਸਾਨੂੰ ਚੈੱਕ ਕਰਾ ਇਹਦਾ ਹਿਸਾਬ ਕਿਤਾਬ ਕੀ ਕਰਦਾ ਹੈ। ਚੱਲ ਵੀ ਹੁਣ ਕੰਮ ਤੁਹਾਡਾ। ਇੱਥੇ ਜ਼ੂਮ ਕਰ ਲਓ ਇਸ ਹਿਸਾਬ ਨਾਲ। ਤਾਂ ਭਲਾ ਹੋ ਜਾਏ। ਉਹ ਇੰਨੇ ਕੁ ਤੇ ਰੇਲੇ ਬਣਾਈ ਫਿਰਦਾ ਪਤੰਦਰ। ਮੈਂ ਕਿਹਾ ਕੁਝ ਨਹੀਂ ਹੋਣਾ ਇਹਦੇ ਚ। ਵਾਹਵਾ ਅੱਗੇ ਆ ਇਹਦੇ 'ਚ। ਛੋਟਾ ਪੈਕਟ ਕੀ ਕਹਿੰਦੇ ਹੁੰਦੇ ਆ, ਵੱਡਾ ਧਮਾਕਾ ਹੈ। ਸ਼ਾਬਾਸ਼। ਬੜਾ ਕਰੰਟ ਆ।